ਰਾਤ ਨੂੰ ਤਾਂ ਪੂਰਾ ਸਿਰਾ ਕੰਮ ਆ, ਜੇ 80% ਚਾਨਣ ਹੈ 100% ਕਰ ਦੂ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏਗੇ ਗੋਗਲ ਮਾਸਕ ਦੇ 4 ਤੋਂ 5 ਕਲਰ। ਇਹ ਆ ਰੇਨਬੋ ਕਲਰ, ਇਹਨੂੰ ਮੁੰਡੇ ਕੁੜੀਆਂ ਸਭ ਯੂਜ਼ ਕਰ ਸਕਦੇ ਨੇਗੇ। ਉਸ ਤੋਂ ਬਾਅਦ ਆ ਜਾਂਦਾ ਕਾਲਾ ਕਲੀਅਰ, ਆਹ ਦੇਖ ਲਓ ਬਲੈਕ ਕਲੀਅਰ ਆ ਜਾਂਦਾ ਹੈਗਾ, ਇਹਨੂੰ ਹਰ ਕੋਈ ਵਰਤ ਸਕਦਾ, ਪੂਰੀ ਸਿਰਾ ਚੀਜ਼ ਹੈਗੀ। ਉਸ ਤੋਂ ਬਾਅਦ ਆ ਜਾਂਦਾ ਹੈਗਾ ਗ੍ਰੇ ਕਲਰ। ਇਹ ਜਦੋਂ ਆਪਾਂ ਲਾ ਲਿਆ, ਜਿਵੇਂ ਛਾਂ ਹੋ ਜਾਂਦੀ ਹੈ ਦਰਖਤਾਂ ਦੀ, ਐ ਛਾਂ ਕਰ ਦੂਗਾ। ਉਸ ਤੋਂ ਬਾਅਦ ਆ ਜਾਂਦਾ ਹੈਗਾ ਵਾਈਟ ਟਰਾਂਸਪੇਰੈਂਟ, ਇਹਨੂੰ ਹਰ ਇੱਕ ਉਮਰ ਦਾ ਬੰਦਾ ਵਰਤ ਸਕਦਾ ਹੈਗਾ, ਹਰ ਇੱਕ ਬਹੁਤ ਵਧੀਆ ਚੀਜ਼ ਹੈ ਇਹ। ਤੇ ਉਸ ਤੋਂ ਬਾਅਦ ਆ ਜਾਂਦਾ ਆਪਣੇ ਕੋਲੇ ਯੈਲੋ ਕਲਰ, ਇਹਨੂੰ ਹਰ ਇੱਕ ਵੀਰ ਵਰਤ ਸਕਦਾ ਹੈਗਾ ਕਿਉਂਕਿ ਡੇ ਨਾਈਟ ਯੂਜ਼ ਕਰ ਸਕਦਾ, ਰਾਤ ਨੂੰ ਤਾਂ ਪੂਰਾ ਸਿਰਾ ਕੰਮ ਆ, ਜੇ 80% ਚਾਨਣ ਹੈ 100% ਕਰ ਦੂ। ਇਹਦੀ ਬੁਕਿੰਗ ਲਈ ਤੁਸੀਂ ਮੇਰੇ ਨੰਬਰ 9878234949 ਤੇ ਪੇਮੈਂਟ ਕਰਕੇ 300 ਰੁਪਏ ਉਹਦਾ ਸਕਰੀਨਸ਼ਾਟ ਭੇਜ ਦਿਓ, ਸੇਮ ਨੰਬਰ WhatsApp ਆਪਣਾ ਐਡਰੈਸ ਭੇਜ ਦਿਓ। ਉਸ ਤੋਂ ਬਾਅਦ ਆਪਾਂ ਡਾਕ ਰਾਹੀਂ 5 ਤੋਂ 7 ਦਿਨਾਂ ਦੇ ਅੰਦਰ ਅੰਦਰ ਤੁਹਾਡੇ ਘਰੇ ਭੇਜ ਦਾਂਗੇ। ਧੰਨਵਾਦ ਜੀ।